ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਸ਼ਬਦ ਵੰਡ ਤੇ ਪਦ-ਵੰਡ ਤੇ ਸ਼ਬਦ ਵੰਡ। ਤੇ ਅੱਜ ਦੀ ਇਹ ਪਦ-ਵੰਡ ਤੇ ਸ਼ਬਦ ਵੰਡ ਦੀ ਸਾਡੀ ਆਖਰੀ ਕਲਾਸ ਹੈਗੀ। ਅੱਗੇ ਵਾਲੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਨਵੇਂ ਵਿਸ਼ੇ ਬਾਰੇ ਦੱਸਾਂਗਾ। ਅੱਜ ਦਾ ਸਾਡਾ ਵਿਸ਼ਾ ਸੀ ਯੋਜਕ ਸ਼ਬਦਾਂ ਦੀ ਪਦ-ਵੰਡ ਤੇ ਵਿਸਮਕ ਸ਼ਬਦਾਂ ਦੀ ਪਦ-ਵੰਡ ਕੀ ਹੁੰਦੀ ਹੈ, ਉਹਨਾਂ ਦੇ ਬਾਰੇ ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਯੋਜਕ ਸ਼ਬਦਾਂ ਦੀ ਪਦ-ਵੰਡ। ਵਾਕ: ਸੁਮੀਤ ਅਤੇ ਪ੍ਰਭਜੋਤ ਦੋਵੇਂ ਮਿੱਤਰ ਹਨ। ਸੁਮੀਤ ਅਤੇ ਪ੍ਰਭਜੋਤ ਦੋਵੇਂ ਮਿੱਤਰ ਹਨ। ਆ ਕਿਹੜੇ ਯੋਜਕ ਨਾਲ ਜੁੜੇ ਹੋਣ? ਅਤੇ। ਅਤੇ ਕੀ ਹੈ ਬਈ? ਯੋਜਕ ਹੈ। ਕਿਹੜਾ ਯੋਜਕ ਹੈ? ਸਮਾਨ ਯੋਜਕ ਹੈ। ਸੁਮੀਤ ਪ੍ਰਭਜੋਤ ਦੋਵੇਂ ਮਿੱਤਰਾਂ ਨੂੰ ਜੋੜਦਾ ਬਈ। ਵੇਖੋ ਜੀ, ਜਿਹੜਾ ਇਹ ਅਤੇ ਕੀ ਹੈ? ਯੋਜਕ ਹੈ। ਕੀ ਹੈ? ਅਤੇ ਯੋਜਕ ਹੈ। ਤੇ ਕਿਹੜਾ ਯੋਜਕ ਹੈ? ਸਮਾਨ ਯੋਜਕ ਹੈ। ਸੁਮੀਤ ਤੇ ਪਰਮਜੀਤ ਦੋਵੇਂ ਮਿੱਤਰਾਂ ਨੂੰ ਜੋੜਦਾ ਹੈ। ਅੱਗੇ ਵੇਖੋ ਵਾਕ: ਰਮਨ ਅਤੇ ਕੁਲਦੀਪ ਅੱਜ ਰਾਤੀ, ਰਮਨ ਤੇ ਕੁਲਦੀਪ ਅੱਜ ਰਾਤੀ ਆਗਰੇ ਚਲੇ ਗਏ। ਕਿ ਰਮਨ ਅਤੇ ਕੁਲਦੀਪ ਅੱਜ ਰਾਤੀ ਆਗਰੇ ਚਲੇ ਗਏ ਕਿਉਂਕਿ ਉਹਨਾਂ ਨੂੰ ਵਿਆਹ ਵਿੱਚ ਸ਼ਾਮਲ ਹੋਣਾ ਸੀ। ਵਿਆਹ ਵਿੱਚ ਸ਼ਾਮਲ ਹੋਣਾ ਸੀ। ਵੇਖੋ ਜੀ, ਇਹ ਪਹਿਲੇ ਵਾਲੇ ਵਾਕ ਵਿੱਚ ਵੀ ਅਤੇ ਸੀ, ਸ਼ਬਦ ਵਿੱਚ ਕੀ ਸੀ? ਅਤੇ। ਤੇ ਇਹਦੇ ਵਿੱਚ ਵੀ ਕੀ? ਅਤੇ। ਅਤੇ ਕੀ ਹੈ? ਯੋਜਕ ਹੈ। ਕਿਹੜਾ ਯੋਜਕ ਹੈ? ਸਮਾਨ ਯੋਜਕ ਹੈ। ਉਹ ਰਮਨ ਤੇ ਕੁਲਦੀਪ ਨੂੰ ਜੋੜਦਾ ਹੈ। ਉਹਦੇ ਬਾਅਦ ਆ ਅਤੇ ਹੋ ਗਿਆ, ਯੋਜਕ ਹੋ ਗਿਆ। ਕਿਉਂਕਿ ਆ ਕੀ ਹੈ? ਯੋਜਕ ਹੈ। ਆ ਕਿਹੜਾ ਯੋਜਕ ਹੈ? ਕਿਉਂਕਿ ਯੋਜਕ ਹੈ। ਕਿਹੜਾ ਯੋਜਕ ਹੈ? ਅਧੀਨ ਯੋਜਕ ਹੈ। ਪ੍ਰਧਾਨ ਵਾਕ ਤੇ ਅਧੀਨ ਵਾਕ ਨੂੰ ਜੋੜਦਾ ਹੈ। ਪ੍ਰਧਾਨ ਵਾਕ ਤੇ ਅਧੀਨ ਵਾਕ ਨੂੰ ਜੋੜਦਾ ਹੈ। ਆ ਵੇਖੋ ਜੀ, ਅਤੇ ਸਮਾਨ ਯੋਜਕ ਹੋ ਗਿਆ। ਕਿਹੜਾ ਯੋਜਕ ਹੈ? ਕਿਹੜਾ ਸਮਾਨ ਯੋਜਕ ਹੈ? ਰਮਨ ਤੇ ਕੁਲਦੀਪ ਨੂੰ ਜੋੜਦਾ ਹੈ। ਕਿਉਂਕਿ ਕਿਹੜਾ ਹੈ? ਅਧੀਨ ਯੋਜਕ ਹੈ। ਪ੍ਰਧਾਨ ਵਾਕ ਤੇ ਅਧੀਨ ਵਾਕ ਨੂੰ ਜੋੜਦਾ ਹੈ। ਅੱਗੇ ਕੀ ਦੱਸਿਆ ਸੀ ਵਾਕ? ਹਰਬੰਸ ਨੇ ਬਹੁਤ ਮਿਹਨਤ ਕੀਤੀ, ਫਿਰ ਵੀ ਉਹ ਫੇਲ ਹੋ ਗਿਆ। ਹਰਬੰਸ ਨੇ ਬਹੁਤ ਕੀ ਬਈ? ਮਿਹਨਤ ਕੀਤੀ, ਫਿਰ ਵੀ ਉਹ ਫੇਲ ਹੋ ਗਿਆ। ਫਿਰ ਵੀ ਕੀ ਹੈ ਬਈ? ਯੋਜਕ ਹੈ। ਕਿਹੜਾ ਯੋਜਕ ਹੈ? ਸਮਾਨ ਯੋਜਕ ਹੈ। ਔਰ ਦੋ ਸੁਤੰਤਰ ਵਾਕਾਂ ਨੂੰ ਜੋੜਦਾ ਹੈ। ਕੀ ਹੈ ਬਈ? ਯੋਜਕ ਹੈ। ਹਰਬੰਸ ਨੇ ਕੀ ਹੈ? ਦੇਖੋ, ਹਰਬੰਸ ਨੇ ਬਹੁਤ ਮਿਹਨਤ ਕੀਤੀ, ਫਿਰ ਵੀ ਕੀ ਹੈ ਇਹ? ਦੇਖੋ, ਇਹਨਾਂ ਦੇ ਵਿੱਚ ਫਿਰ ਆਇਆ। ਫਿਰ ਕੀ ਸੀ? ਫਿਰ ਇੱਕ ਯੋਜਕ ਸੀ। ਫਿਰ ਕੀ ਹੀ ਵੀ ਕੀ ਹੈ? ਇੱਕ ਯੋਜਕ ਹੈ। ਕੀ ਹੈ? ਇੱਕ ਯੋਜਕ ਹੈ। ਫਿਰ ਵੀ ਕਿਹੜਾ ਯੋਜਕ ਹੈ ਵੀ? ਸਮਾਨ ਯੋਜਕ ਹੈ ਔਰ ਦੋ ਸੁਤੰਤਰ ਵਾਕਾਂ ਨੂੰ ਜੋੜਦਾ ਹੈ। ਆ ਥਾ ਸਾਡਾ ਯੋਜਕ ਸ਼ਬਦਾਂ ਦੀ ਪਦ-ਵੰਡ। ਅੱਗੇ ਕੀ ਦੱਸਿਆ ਗਿਆ ਸੀ? ਵਿਸਮਕ ਸ਼ਬਦਾਂ ਦੀ ਪਦ-ਵੰਡ। ਵੇਖੋ ਜੀ, ਵਾਕ ਕਾਸ਼, ਆ ਕੀ ਹੈ? ਇੱਛਾ ਕਰਦਾ ਹੈ, ਆ ਐਂਬੀਸ਼ਨ ਇਸਕੀ। ਉਹ ਕਹਿੰਦਾ ਹੈ, ਕਾਸ਼ ਮੇਰੇ ਕੋਲ ਵੱਡੀ ਕਾਰ ਹੁੰਦੀ। ਉਹ ਕਹਿੰਦਾ ਵੀ ਕਾਸ਼ ਮੇਰੇ ਕੋਲ ਵੱਡੀ ਗੱਡੀ ਹੁੰਦੀ। ਤੋ ਆ ਵਾਕ ਹੈ, ਕਿਹੜਾ ਵਾਕ ਹੈ ਇਹ? ਇੱਛਾ, ਇਹਨੂੰ ਇੱਛਾ ਪ੍ਰਗਟ ਕੀਤੀ ਨਾ ਵੀ ਕਾਸ਼ ਮੇਰੇ ਕੋਲ ਵੱਡੀ ਕਾਰ। ਉਹ ਕਹਿੰਦਾ ਸੀ ਕਾਸ਼ ਮੇਰੇ ਕੋਲ ਵੱਡੀ ਕਾਰ ਹੁੰਦੀ। ਆ ਕੀ ਹੈ? ਆ ਉਹਦੀ ਇੱਛਾ, ਉਹਨੇ ਇੱਛਾ ਪ੍ਰਗਟ ਕੀਤੀ ਸੀ, ਉਹਦੀ ਐਂਬੀਸ਼ਨ, ਉਹਨੇ ਐਂਬੀਸ਼ਨ ਸੀ ਕਿ ਸਾਡੇ ਕੋਲ ਵੱਡੀ ਕਾਰ ਹੁੰਦੀ। ਤੋ ਕੀ ਕਹਿੰਦਾ ਸੀ ਵੀ ਕਾਸ਼ ਮੇਰੇ ਕੋਲ ਵੱਡੀ ਕਾਰ ਹੁੰਦੀ। ਕਾਸ਼ ਕੀ ਹੈ? ਵਿਸਮਕ ਹੈ। ਇਹ ਕੀ ਹੈ? ਵਿਸਮਕ। ਕਿਹੜਾ ਹੈ? ਇੱਛਾ ਸੂਚਕ ਵਿਸਮਕ ਹੈ। ਕਿਹੜਾ ਹੈ? ਇੱਛਾ ਸੂਚਕ ਵਿਸਮਕ ਹੈ। ਅੱਗੇ ਵਾਕ ਕੀ ਹੈ? ਕੁੜੀਓ, ਚੁੱਪਚਾਪ ਬੈਠ ਜਾਓ, ਚੁੱਪ ਕਰਕੇ ਬੈਠੋ। ਕੀ ਬਈ? ਚੁੱਪ ਕਰਕੇ ਬੈਠੋ। ਕੁੜੀਓ, ਆ ਕੀ ਬਈ? ਸੰਬੋਧਨ किया उन्होंने। ਕੁੜੀਓ ਵਿਸਮਕ ਸੰਬੋਧਨ ਹੈ, ਵਿਸਮਕ ਹੈ, ਸੰਬੋਧਨੀ ਵਾਕ ਵਿਸਮਕ ਹੈ। ਕਿਹੜਾ ਵਾਕ ਹੈ? ਸੰਬੋਧਨੀ ਵਾਕ ਵਿਸਮਕ ਹੈ ਔਰ ਸੰਬੋਧਨ ਕਰਨ ਦਾ ਪ੍ਰਗਟਾਵਾ ਹੈ। ਬਈ ਉਹਨਾਂ ਨੇ ਸੰਬੋਧਨ ਕੀਤਾ ਕੁੜੀਆਂ ਨੂੰ ਵੀ ਕੁੜੀਓ, ਚੁੱਪ ਕਰਕੇ ਬੈਠੋ। ਸੰਬੋਧਨੀ ਵਾਚਕ ਵਿਸਮਕ ਹੈ ਔਰ ਸੰਬੋਧਨ ਕਰਨ ਦਾ ਪ੍ਰਗਟਾਵਾ ਇਹਦੇ ਵਿੱਚ ਕੀਤਾ ਗਿਆ ਸੀ। ਅੱਗੇ ਕੀ ਹੈ? ਵਾਕ ਕਿਹੜਾ ਹੈ? ਠਹਿਰੋ, ਅੱਗੇ ਸੜਕ ਬੰਦ ਹੈ। ਇਹਦੇ ਵਿੱਚ ਕੀ ਇਹਨਾਂ ਨੂੰ ਅਵੇਅਰ ਕੀਤਾ ਗਿਆ ਸੀ, ਸਾਵਧਾਨ ਕੀਤਾ ਗਿਆ ਸੀ ਵੀ ਕੋਈ ਗੱਡੀ ਜਾਂਦੀ ਹੈ, ਉਹ ਕਹੇ ਰੁਕੋ ਜੀ, ਤੁਸੀਂ ਇੱਥੇ ਰੁਕੋ, ਅੱਗੇ ਗੱਡੀ ਨਾ ਲੈ ਕੇ ਜਾਓ ਜੀ, ਅੱਗੇ ਸੜਕ ਬੰਦ ਹੈ। ਠਹਿਰੋ, ਅੱਗੇ ਸੜਕ ਬੰਦ ਹੈ, ਠਹਿਰੋ। ਕੀ ਬਈ? ਵਿਸਮਕ। ਇਹ ਨਾ ਸੂਚਨਾਵਾਚਕ ਵਿਸਮਕ ਹੈ, ਸੂਚਨਾ ਇਹਦੇ ਵਿੱਚ ਦਿੱਤੀ ਗਈ ਹੈ ਔਰ ਸਾਵਧਾਨੀ ਲਈ ਸੁਚੇਤ ਕਰਨ ਦਾ ਪ੍ਰਗਟਾਵਾ ਹੈ। ਕੀ? ਸਾਵਧਾਨੀ ਲਈ ਸੁਚੇਤ ਕਰਨ ਦਾ ਪ੍ਰਗਟਾਵਾ ਹੈ। ਉਹਨਾਂ ਨੂੰ ਦੱਸਿਆ ਗਿਆ, ਉਹਨਾਂ ਨੂੰ ਸੂਚਨਾ, ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਗਈ ਸੀ ਕਿ ਵੀ ਤੁਸੀਂ ਅੱਗੇ ਨਾ ਜਾਓ, ਅੱਗੇ ਸੜਕ ਬੰਦ ਹੈ, ਗੱਡੀ ਨੂੰ ਲੈ ਕੇ ਵਾਪਸ ਟੁਰ ਜਾਓ। ਉਹਨੂੰ ਇਹਦੇ ਵਿੱਚ ਦੱਸਿਆ। ਤੁਸੀਂ ਵੇਖਿਆ ਸੀ ਵਿਹਲੇ ਟਾਈਮ ਵੀ ਅੱਗੇ ਕੀ ਲਿਖਿਆ ਮਿਲਦਾ ਸੀ, ਅੱਗੇ ਡਾਈਵਰਜਨ ਵਰਡਸ ਦਾ ਸ਼ਬਦ ਤੁਸੀਂ ਵੇਖਿਆ ਹੋਗਾ ਕਿੱਥੇ ਲਿਖਿਆ ਸੀ। ਉਹਦੇ ਮੀਨਿੰਗ ਹੁੰਦਾ ਵੀ ਅੱਗੇ ਰੋਡ ਦਾ ਕੰਮ ਚੱਲਿਆ ਹੋਇਆ ਸੀ, ਤੁਸੀਂ ਗੱਡੀ ਨੂੰ ਵਾਪਸ ਟਰਨ ਕਰ ਲਓ। ਇਹ ਕੀ ਸੰਬੋਧਨ ਕਾਸ਼, ਇਹ ਵਿੱਚ ਜਿਸਮੇਂ ਕੀ ਹੈਰਾਨੀ ਪ੍ਰਗਟ ਹੁੰਦੀ ਹੈ, ਇਤਰੇ ਵਾਚਕ ਇਹਦੇ ਵਾਕਾਂ ਨੂੰ ਵਿਸਮਕ ਵਾਕ ਵੀ ਕਿਹਾ ਜਾਂਦਾ ਸੀ, ਵੀ ਖੁਸ਼ੀ ਹੁੰਦੀ, ਹੈਰਾਨੀ ਹੁੰਦੀ ਸੀ, ਆ ਸੀ। ਤੋ ਸੋ ਵਿਦਿਆਰਥੀਓ, ਸਾਡਾ ਅੱਜ ਦਾ ਇਹ ਪਦ-ਵੰਡ, ਸ਼ਬਦ-ਵੰਡ ਦਾ ਵਿਸ਼ਾ ਇੱਥੋਂ ਸਮਾਪਤ ਹੋਇਆ ਸੀ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ ਅੱਗੇ ਵਾਲੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਨਵਾਂ ਵਿਸ਼ਾ ਲੈ ਕੇ ਆਵਾਂਗਾ। ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।